ਸੂਹੀ ਮਹੱਲਾ ਚੌਥਾ। ਹਰਿ ਹਰਿ ਨਾਮੁ ਭਜਿਓ ਪੁਰਖੋਤਮੁ, ਸਭ ਬਿਨਸੇ ਦਾਲਗ ਦਲਘਾ। ਭਉ ਜਨਮ ਮਰਨਾ ਮੇਟਿਓ ਗੁਰ ਸ਼ਬਦੀ, ਹਰਿ ਅਸਥਿਰ ਸੇਵ ਸੁਖ ਸਮਗਾ। ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਇਹ ਸ਼ਬਦ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਰਾਗ ਸੂਹੀ ਦੇ ਵਿੱਚ 731 ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, ਹਰਿ ਹਰਿ ਨਾਮੁ ਭਜਿਓ। ਕਹਿੰਦੇ ਸਾਨੂੰ ਉਸ ਹਰੀ ਦੇ ਨਾਮ ਨੂੰ ਜਪਣਾ ਚਾਹੀਦਾ ਹੈ, ਸਿਮਰਨਾ ਚਾਹੀਦਾ ਹੈ। ਪੁਰਖੋਤਮ, ਉੱਤਮ ਪੁਰਖ ਪ੍ਰਭੂ, ਜਿਹੜਾ ਸਭ ਤੋਂ ਉੱਤਮ ਪੁਰਖ ਪ੍ਰਭੂ ਹੈ, ਉਸ ਦੇ ਨਾਲ ਕੀ ਹੋਵੇਗਾ? ਸਭ ਬਿਨਸੇ, ਸਭ ਨਾਸ ਹੋ ਜਾਂਦੇ ਹਨ। ਦਾਲਗ ਦਲਿੱਦਰ ਗਰੀਬੀਆਂ, ਦਲਗਾ ਦਲ ਸਮੂਹ, ਭਉ ਜਨਮ ਮਰਨਾ ਮੇਟਿਓ ਗੁਰ ਸ਼ਬਦੀ। ਜਨਮ ਮਰਨਾ, ਜੰਮਣ ਮਰਨ ਦਾ, ਭਉ ਡਰ, ਮੇਟਿਓ ਨਾਸ ਹੋ ਜਾਂਦਾ ਹੈ। ਕਿਸ ਦੇ ਨਾਲ? ਗੁਰ ਸ਼ਬਦੀ, ਗੁਰੂ ਦੇ ਸ਼ਬਦ ਨੂੰ ਜਪਣ ਦੇ ਨਾਲ। ਹਰਿ ਅਸਥਿਰ, ਅਸਥਿਰ ਕਹਿੰਦੇ ਨੇ ਸਦਾ ਕਾਇਮ ਰਹਿਣ ਵਾਲਾ, ਸੇਵ ਸਿਮਰ ਕੇ, ਸੁਖ ਸੁਖ ਦੇ ਵਿੱਚ, ਸਮਗਾ ਸਮਾ ਗਿਆ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਜਿਸ ਮਨੁੱਖ ਨੇ ਪਰਮਾਤਮਾ ਦਾ ਨਾਮ ਜਪਿਆ ਹੈ, ਹਰੀ ਉੱਤਮ ਪੁਰਖ ਨੂੰ ਜਪਿਆ ਹੈ, ਉਸ ਦੇ ਸਾਰੇ ਦਲਿੱਦਰ ਦਲਾਂ ਦੇ ਦਲ ਨਾਸ ਹੋ ਗਏ ਹਨ। ਗੁਰੂ ਦੇ ਸ਼ਬਦ ਵਿੱਚ ਜੁੜ ਕੇ ਉਸ ਮਨੁੱਖ ਨੇ ਜਨਮ ਮਰਨ ਦਾ ਡਰ ਵੀ ਮੁਕਾ ਲਿਆ ਹੈ। ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੀ ਸੇਵਾ ਭਗਤੀ ਕਰਕੇ ਉਹ ਆਨੰਦ ਵਿੱਚ ਲੀਨ ਹੋ ਗਿਆ ਹੈ।
ਮੇਰੇ ਮਨ ਭਜ ਰਾਮ ਨਾਮ ਅਤਿ ਪਿਰਗਾ, ਮੈਂ ਮਨ ਤਨ ਅਰਪ ਧਰਿਓ ਗੁਰ ਆਗੈ, ਸਿਰ ਵੇਚ ਲਿਓ ਮੁੱਲ ਮਹਿੰਗਾ। ਰਹਾਉ। ਮੇਰੇ ਮਨ, ਹੇ ਮੇਰੇ ਮਨ, ਭਜ ਸਿਮਰ ਰਾਮ ਨਾਮ, ਰਾਮ ਦੇ ਨਾਮ ਨੂੰ, ਅਤਿ ਪਿਰੰਗਾ, ਜਿਹੜਾ ਅਤਿ ਤੋਂ ਪਿਆਰਾ ਹੋਵੇ। ਮੈਂ ਮਨ ਤਨ ਅਰਪ ਧਰਿਓ ਗੁਰ ਆਗੇ, ਮੈਂ ਆਪਣਾ ਮਨ ਔਰ ਤਨ ਗੁਰੂ ਨੂੰ ਅਰਪਣ ਕਰ ਦਿੱਤਾ ਹੈ। ਸਿਰ ਵੇਚ ਲਿਓ ਮੁੱਲ ਮਹਿੰਗਾ, ਮੁੱਲ ਮਹਿੰਗਾ, ਮਹਿੰਗੇ ਮੁੱਲ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਮੇਰੇ ਮਨ, ਸਦਾ ਪਰਮਾਤਮਾ ਦਾ ਅਤਿ ਪਿਆਰਾ ਨਾਮ ਸਿਮਰਿਆ ਕਰ। ਹੇ ਭਾਈ, ਮੈਂ ਆਪਣਾ ਮਨ, ਆਪਣਾ ਸਰੀਰ ਭੇਟ ਕਰਕੇ ਗੁਰੂ ਦੇ ਅੱਗੇ ਰੱਖ ਦਿੱਤਾ ਹੈ। ਮੈਂ ਆਪਣੇ ਸਿਰ ਮਹਿੰਗੇ ਮੁੱਲ ਦੇ ਵੱਟੇ ਵੇਚ ਦਿੱਤਾ ਹੈ। ਮੈਂ ਸਿਰ ਦੇ ਇਵਜ਼ ਕੀਮਤੀ ਹਰ ਨਾਮ ਲੈ ਲਿਆ ਹੈ। ਨਰਪਤ ਰਾਜੇ ਰੰਗ ਰਸ ਮਾਣਹਿ, ਬਿਨ ਨਾਵੈ ਪਕੜ ਖੜੇ ਸਭ ਕਲੰਗਾ। ਧਰਮ ਰਾਏ ਸਿਰ ਡੰਡ ਲਗਾਨਾ, ਫਿਰ ਪਛਤਾਨੇ ਹੱਥ ਫਲੰਗਾ। ਨਰਪਤ ਰਾਜੇ, ਨਰਪਤ ਕਹਿੰਦੇ ਨੇ ਰਾਜੇ ਨੂੰ, ਰੰਗ ਰਸ ਮਾਣੈ, ਰਾਜ ਭਾਗ ਦੇ ਵਿੱਚ ਰਸ ਮਾਣਦੇ ਹਨ, ਰਾਜ ਦੇ ਰੰਗ ਦੇ ਵਿੱਚ ਮਸਤ ਰਹਿੰਦੇ ਹਨ, ਮਾਣੈ ਮਾਣਦੇ ਹਨ। ਬਿਨ ਨਾਮੈ ਪਰਮਾਤਮਾ ਦੇ ਨਾਮ ਤੋਂ ਬਿਨਾਂ, ਪਕੜ ਖੜੇ, ਪਕੜ ਫੜ ਕੇ, ਸਭ ਕਲੰਗਾ, ਸਭ ਸਾਰੇ, ਕਲੰਗਾ ਕਾਲ ਮੌਤ, ਆਤਮਿਕ ਮੌਤ। ਧਰਮ ਰਾਏ ਸਿਰ ਡੰਡ ਲਗਾਨਾ, ਧਰਮ ਰਾਏ ਅਕਾਲ ਪੁਰਖ ਦਾ ਮੌਤ ਦਾ ਫਰਿਸ਼ਤਾ, ਸਿਰ ਡੰਡ ਲਗਾਨਾ, ਜਦੋਂ ਸਿਰ ਦੇ ਉੱਤੇ ਉਹਨੇ ਡੰਡਾ ਆ ਕੇ ਮਾਰਿਆ, ਫਿਰ ਪਛਤਾਨੇ, ਫਿਰ ਪਛਤਾਉਂਦੇ ਹਨ। ਹੱਥ ਫਲੰਗਾ, ਹੱਥ ਹੱਥਾਂ ਵਿੱਚ, ਫਲੰਗਾ ਫਲ ਕਰਮਾਂ ਦਾ ਫਲ। ਹੇ ਭਾਈ, ਦੁਨੀਆ ਦੇ ਰਾਜੇ ਮਹਾਰਾਜੇ ਮਾਇਆ ਦੇ ਰੰਗ ਰਸ ਮਾਣਦੇ ਰਹਿੰਦੇ ਹਨ, ਨਾਮ ਤੋਂ ਸੱਖਣੇ ਰਹਿੰਦੇ ਹਨ। ਉਹਨਾਂ ਸਭਨਾਂ ਨੂੰ ਆਤਮਿਕ ਮੌਤ ਫੜ ਕੇ ਅੱਗੇ ਲਾ ਲੈਂਦੀ ਹੈ। ਜਦੋਂ ਉਹਨਾਂ ਨੂੰ ਕੀਤੇ ਕਰਮਾਂ ਦਾ ਫਲ ਮਿਲਦਾ ਹੈ, ਜਦੋਂ ਉਹਨਾਂ ਦੇ ਸਿਰ ਉੱਤੇ ਕਰਮਾਂ ਦਾ ਪਰਮਾਤਮਾ ਦਾ ਡੰਡਾ ਵੱਜਦਾ ਹੈ, ਤਦੋਂ ਪਛਤਾਉਂਦੇ ਹਨ। ਹਰ ਰਾਖ ਰਾਖ ਜਨ ਕਿਰਮ ਤੁਮਾਰੇ, ਸ਼ਰਨਾਗਤ ਪੁਰਖ ਪ੍ਰਤਪਾਲੰਗਾ। ਦਰਸ਼ਨ ਸੰਤ ਦੇਹੋ ਸੁਖ ਪਾਵੈ, ਪ੍ਰਭ ਲੋਚ ਪੂਰ ਜਨ ਤੁਮਗਾ। ਹਰ ਹਰ ਰਾਖ, ਹੇ ਪ੍ਰਭੂ, ਸਾਨੂੰ ਆਪਣੇ ਸ਼ਰਨ ਦੇ ਵਿੱਚ ਰੱਖ। ਜਨ ਕਿਰਮ ਤੁਮਾਰੇ, ਕਿਰਮ ਕਹਿੰਦੇ ਨੇ ਕੀੜੇ ਨੂੰ, ਨਿਮਾਣੇ ਜੀਵ। ਸ਼ਰਨਾਗਤ ਤੇਰੀ ਸ਼ਰਨ ਆਏ ਹਾਂ। ਪੁਰਖ ਹੇ ਸਰਬ ਵਿਆਪਕ, ਪ੍ਰਤਪਾਲੰਗਾ ਹੇ ਪ੍ਰਤਪਾਲਣ ਕਹਾਰ, ਹੇ ਪਾਲਣ ਪੋਸ਼ਣ ਕਰਨ ਵਾਲੇ। ਦਰਸ਼ਨ ਸੰਤ ਦੇਹੋ ਸੁਖ ਪਾਵੈ, ਆਪਣੇ ਸੰਤ ਜਨਾਂ ਦਾ, ਆਪਣੇ ਸਿਮਰਨ ਕਰਨ ਵਾਲਿਆਂ ਦਾ ਦਰਸ਼ਨ ਦੇ, ਸੁਖ ਪਾਵੈ, ਜਿਹਦੇ ਨਾਲ ਅਸੀਂ ਸੁਖ ਪ੍ਰਾਪਤ ਕਰ ਸਕੀਏ। ਪ੍ਰਭ ਲੋਚ ਪੂਰ, ਲੋਚ ਕਹਿੰਦੇ ਨੇ ਤਾਂਘ ਨੂੰ, ਪੂਰ ਪੂਰੀ ਕਰ, ਤੁਮਗਾ ਤੇਰਾ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਹਰੀ, ਹੇ ਪਾਲਣਹਾਰ ਸਰਬ ਵਿਆਪਕ, ਅਸੀਂ ਤੇਰੇ ਪੈਦਾ ਕੀਤੇ ਹੋਏ ਨਿਮਾਣੇ ਜੀਵ ਹਾਂ। ਅਸੀਂ ਤੇਰੀ ਸ਼ਰਨ ਆਏ ਹਾਂ, ਤੂੰ ਆਪ ਆਪਣੇ ਸੇਵਕਾਂ ਦੀ ਰੱਖਿਆ ਕਰ। ਹੇ ਪ੍ਰਭੂ, ਮੈਂ ਤੇਰਾ ਦਾਸ ਹਾਂ, ਦਾਸ ਦੀ ਤਾਂਘ ਪੂਰੀ ਕਰ। ਇਸ ਦਾਸ ਨੂੰ ਸੰਤ ਜਨਾਂ ਦਾ ਦਰਸ਼ਨ ਬਖਸ਼ ਤਾਂ ਕਿ ਦਾਸ ਆਤਮਿਕ ਆਨੰਦ ਪ੍ਰਾਪਤ ਕਰ ਸਕੇ। ਤੁਮ ਸਮਰੱਥ ਪੁਰਖ ਵੱਡੇ ਪ੍ਰਭ ਸੁਆਮੀ, ਮੋ ਕੋ ਕੀਜੈ ਦਾਨ ਹਰ ਨਿਮਗਾ। ਜਨ ਨਾਨਕ ਨਾਮ ਮਿਲੈ ਸੁਖ ਪਾਵੈ, ਹਮ ਨਾਮ ਬਿਟੋ ਸਦ ਘੁਮਗਾ।
ਗੁਰੂ ਸਾਹਿਬ ਫਰਮਾਨ ਕਰਦੇ ਹਨ, ਤੁਮ ਸਮਰੱਥ, ਤੂੰ ਸਭ ਤਾਕਤਾਂ ਦਾ ਮਾਲਕ ਹੈ, ਤੂੰ ਸਭ ਕੁਝ ਕਰ ਸਕਣ ਵਾਲਾ ਹੈ। ਪੁਰਖ ਸਰਬ ਵਿਆਪਕ, ਵੱਡੇ ਪ੍ਰਭ ਸੁਆਮੀ, ਤੂੰ ਸਭ ਤੋਂ ਵੱਡਾ ਮਾਲਕ ਹੈ। ਮੋ ਕੋ ਦੀਜੈ, ਮੈਨੂੰ ਦੇ ਦੇ। ਨਾਮ ਹਰ ਨਿਮਗਾ, ਨਾਮ, ਆਪਣਾ ਨਾਮ, ਨਿਮਗਾ ਛਿਨ ਭਰ ਲਈ, ਅੱਖ ਝਮਕਣ ਜਿਤਨੇ ਸਮੇਂ ਲਈ। ਜਨ ਨਾਨਕ ਨਾਮ ਮਿਲੈ ਸੁਖ ਪਾਵੈ। ਜਦੋਂ ਨਾਨਕ ਨੂੰ ਨਾਮ ਮਿਲੇਗਾ ਤਾਂ ਸੁਖ ਪ੍ਰਾਪਤ ਕਰੇਗਾ। ਹਮ ਨਾਮ ਬਿਟੋ, ਬਿਟੋ ਕਹਿੰਦੇ ਨੇ ਤੂੰ, ਸਦ ਘੁੰਮਗਾ, ਘੁੰਮਗਾ ਕਹਿੰਦੇ ਨੇ ਕੁਰਬਾਨ ਨੂੰ। ਹੇ ਪ੍ਰਭੂ, ਹੇ ਸਭ ਤੋਂ ਵੱਡੇ ਮਾਲਕ, ਤੂੰ ਸਾਰੀਆਂ ਤਾਕਤਾਂ ਦਾ ਮਾਲਕ ਪੁਰਖ ਹੈ। ਮੈਨੂੰ ਇੱਕ ਛਿਨ ਵਾਸਤੇ ਹੀ ਆਪਣੇ ਨਾਮ ਦਾ ਦਾਨ ਦੇ। ਹੇ ਦਾਸ ਨਾਨਕ ਆਖ, ਜਿਸ ਨੂੰ ਪ੍ਰਭੂ ਦਾ ਨਾਮ ਪ੍ਰਾਪਤ ਹੁੰਦਾ ਹੈ, ਉਹ ਆਨੰਦ ਮਾਣਦਾ ਹੈ। ਮੈਂ ਸਦਾ ਹਰ ਨਾਮ ਤੋਂ ਸਦਕੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।